Good morning all of you, welcome ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਦੇ ਹਾਂ ਵਿਟਾਮਿਨ ਡੀ। ਵਿਟਾਮਿਨ ਡੀ ਬਹੁਤ ਇੰਪੋਰਟੈਂਟ ਵਿਟਾਮਿਨ ਆ। ਅਗਰ ਵਿਟਾਮਿਨ ਡੀ ਦੀ ਕਮੀ ਆ ਜੇ ਤਾਂ ਸਾਡੇ ਸਰੀਰ ਵਿੱਚ ਕੋਈ ਵੀ ਵਿਟਾਮਿਨ ਨਹੀਂ ਲੱਗਦਾ। ਅਗਰ ਅਸੀਂ ਕੈਲਸ਼ੀਅਮ ਲੈਂਦੇ ਹਾਂ ਜਾਂ ਮੰਨ ਕੇ ਚੱਲੋ ਵਿਟਾਮਿਨ ਏ ਲੈਂਦੇ ਹਾਂ, ਬੀ ਲੈਂਦੇ ਹਾਂ ਜਾਂ ਸੀ ਲੈਂਦੇ ਹਾਂ, ਕੋਈ ਵੀ ਵਿਟਾਮਿਨ ਲੈ ਲਈਏ, ਪਰ ਜਿੰਨਾ ਚਿਰ ਅਸੀਂ ਵਿਟਾਮਿਨ ਡੀ ਨੂੰ ਪੂਰਾ ਨਹੀਂ ਕਰਦੇ, ਓਨਾ ਚਿਰ ਸਾਡੇ ਸਰੀਰ ਦੇ ਵਿੱਚ ਕੋਈ ਵੀ ਵਿਟਾਮਿਨ ਫਾਇਦਾ ਨਹੀਂ ਕਰਦਾ, ਸਾਡਾ ਕੋਈ ਵੀ ਬੈਨੀਫਿਟ ਨਹੀਂ ਹੁੰਦਾ ਸਾਨੂੰ ਕਿਸੇ ਵੀ ਵਿਟਾਮਿਨ ਦਾ। ਇਸ ਲਈ ਸਾਨੂੰ ਜਿਹੜਾ ਵਿਟਾਮਿਨ ਡੀ ਆ, ਉਹ ਸਾਨੂੰ ਹਮੇਸ਼ਾ ਸਾਨੂੰ ਆਪਣਾ ਪੂਰਾ ਕਰਕੇ ਰੱਖਣਾ ਚਾਹੀਦਾ। ਸੋ ਜਿਹੜਾ ਵਿਟਾਮਿਨ ਡੀ ਆ, ਇਹ ਸਾਨੂੰ ਸਨਲਾਈਟ ਤੋਂ ਮਿਲਦਾ ਵਾ, ਸੂਰਜ ਦੀ ਜਿਹੜੀ ਕਿਰਨਾਂ ਤੋਂ ਮਿਲਦਾ ਵਾ, ਤਾਂ ਇਹਨੂੰ ਸਨਲਾਈਟ ਵਿਟਾਮਿਨ ਵੀ ਕਹਿੰਦੇ ਆ। ਜਦੋਂ ਅਸੀਂ ਸਵੇਰੇ ਮਾਰਨਿੰਗ ਟਾਈਮ 30 ਮਿੰਟ ਅਗਰ ਅਸੀਂ ਬਾਹਰ ਵਾਕ ਕਰਦੇ ਹਾਂ ਜਾਂ ਮੰਨ ਕੇ ਚੱਲੋ ਸਵੇਰ ਵਾਲੀ ਜਿਹੜੀ ਧੁੱਪ ਹੁੰਦੀ ਆ, ਸੂਰਜ ਦੀਆਂ ਕਿਰਨਾਂ ਹੁੰਦੀਆਂ, ਅਗਰ ਅਸੀਂ ਉਹਨੂੰ ਲੈਂਦੇ ਹਾਂ ਤਾਂ ਸਾਡਾ ਜਿਹੜਾ ਵਿਟਾਮਿਨ ਆ ਉਹ ਪੂਰਾ ਹੋ ਜਾਂਦਾ ਵਾ। ਜਿਨ੍ਹਾਂ ਦਾ ਸਕਿਨ ਦਾ ਰੰਗ ਕਾਲਾ ਹੁੰਦਾ ਵਾ, ਉਹਨਾਂ ਨੂੰ ਜਿਹੜਾ ਵਿਟਾਮਿਨ ਡੀ ਆ ਜਲਦੀ ਪੂਰਾ ਹੋ ਜਾਂਦਾ, ਪਰ ਜਿਨ੍ਹਾਂ ਦਾ ਰੰਗ ਫੇਅਰ ਹੁੰਦਾ, ਉਹਨਾਂ ਲਈ ਜਿਹੜਾ ਵਿਟਾਮਿਨ ਡੀ ਆ ਉਹ ਜਲਦੀ ਪੂਰਾ ਨਹੀਂ ਹੁੰਦਾ। ਉਹਨਾਂ ਨੂੰ ਵਿਟਾਮਿਨ ਡੀ ਦੀ ਯਾਨੀ ਕਿ ਪੂਰਤੀ ਕਰਨ ਦੇ ਲਈ ਜ਼ਿਆਦਾ ਟਾਈਮ ਯਾਨੀ ਕਿ ਆਪਾਂ ਨੂੰ ਧੁੱਪ ਦੀ ਲੋੜ ਪੈਂਦੀ ਆ। ਤਾਂ ਇਹਦੇ ਨਾਲ ਯਾਨੀ ਕਿ ਜਿਹੜੀਆਂ ਸਾਨੂੰ ਪ੍ਰੋਬਲਮਾਂ ਹੋ ਜਾਂਦੀਆਂ, ਸਾਡੀਆਂ ਹੱਡੀਆਂ ਵੀਕ ਹੁੰਦੀਆਂ ਵਿਟਾਮਿਨ ਡੀ ਦੇ ਨਾਲ, ਜਿਹੜੇ ਸਾਡੇ ਹੇਅਰ ਫੋਲ ਹੁੰਦੇ ਆ, ਸਾਨੂੰ ਡਿਪਰੈਸ਼ਨ 'ਚ ਹੁੰਦੇ ਆ, ਜਾਂ ਇਹਦੇ ਨਾਲ ਸਾਨੂੰ ਹਾਰਟ ਅਟੈਕ ਵਰਗੀਆਂ ਵੀ ਪ੍ਰੋਬਲਮਾਂ ਹੋ ਸਕਦੀਆਂ। ਤਾਂ ਇਹ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਵਿਟਾਮਿਨ ਆ। ਤਾਂ ਸਾਨੂੰ ਦੂਸਰੇ ਵਿਟਾਮਿਨਾਂ ਦੀ ਤਰ੍ਹਾਂ, ਅਗਰ ਦੂਸਰੇ ਵਿਟਾਮਿਨ ਅਸੀਂ ਪੂਰਾ ਕਰਦੇ ਹਾਂ, ਇਸੇ ਤਰ੍ਹਾਂ ਸਾਨੂੰ ਆਪਣੇ ਵਿਟਾਮਿਨ ਡੀ ਦਾ ਵੀ ਧਿਆਨ ਰੱਖਣਾ ਚਾਹੀਦਾ ਔਰ ਇਹ ਵੀ ਸਾਨੂੰ ਵਿਟਾਮਿਨ ਪੂਰਾ ਕਰਨਾ ਚਾਹੀਦਾ। Thank you.